ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਮੂਈਆਂ ਵਾਲੇ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਾਨਵਰ ਨਾ ਇੱਥੋਂ ਤਿੰਨ ਖਰੀਦੇ ਆ ਤੇ ਬਾਈ ਬਲਕਰਨ ਨੇ ਜਾਣੀ ਦੀ ਵੀ ਲਏ ਅਸੀਂ, ਇਹਨੇ ਸਾਰਾ ਦੱਸਿਆ ਸੀ ਤੇ ਸਾਹਨ ਦੀ ਰਿਪੋਰਟ ਦਾ ਵੀ ਸਾਰਾ ਇਹਨੂੰ ਹੀ ਪਤਾ। ਨਾਲ ਬਾਈ ਜਸਕਰਨ ਆ, ਇਹ ਆਪਣਾ ਜੀ ਤੋਂ ਲਿਆ ਜਕੂਪ, ਹਾਂ ਜਕੂਪ ਆ, ਤੇ ਆ ਨਾਲ ਸਾਰੇ ਲਾਡੀ ਵੀ ਨਾਲ ਆ। ਤੇ ਅੱਜ ਇੱਥੋਂ ਲੱਦਣ ਆਏ ਸੀਗੇ ਸਾਹਣ ਤੇ ਦੋ ਆ ਕੱਟੀਆਂ ਨਾਲ ਟੇਢੇ ਕੱਟਦੀਆਂ ਆ ਕੱਟੀਆਂ ਤੇ ਉਹ ਸਾਹਣ। ਤਿੰਨ ਜਾਨਵਰ ਅੱਜ ਇੱਥੋਂ ਖਰੀਦੇ ਆ। ਚਲੋ ਚੰਗੇ ਜਿਹੜੇ ਜਿਹੜੇ ਮਨ ਨੂੰ ਲੱਗੇ ਤੇ ਉਹ ਇਹਨਾਂ ਨੇ ਵੀ ਜਿਵੇਂ ਜਿਵੇਂ ਕਿਹਾ ਤੇ ਉਸੇ ਹਿਸਾਬ ਨਾਲ ਸਾਨੂੰ ਜਾਨਵਰ ਦੇਤੇ ਆ। ਇਹਦੇ ਬਾਰੇ ਤੁਹਾਨੂੰ ਮੈਂ ਗੱਲਬਾਤ ਬਾਈ ਬਲਕਰਨ ਤੋਂ ਵੀ ਇਹ ਸਾਹਣ ਦੀ ਸਾਰੀ ਡਿਟੇਲ। ਜੀ ਬਾਈ ਦੱਸੋ ਮਾੜਾ ਜਿਹਾ ਸਾਰਾ ਸਾਹਣ।
ਸਤਿ ਸ਼੍ਰੀ ਅਕਾਲ ਬਾਈ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਇਹ ਬਾਈ ਜੀ ਝੋਟਾ ਜਿਹੜਾ ਹੈਗਾ ਨਾ ਆਪਣੇ ਘਰ ਦਾ ਜੰਮ ਵਾਲਾ।
ਹਾਂਜੀ।
ਤੇ ਪਹਿਲਾਂ ਤਾਂ ਧੰਨਵਾਦ ਕਰਦਾ ਬਾਈ ਛਿੰਦੇ ਨੇ, ਜਦੋਂ ਸੰਨ ਸੋਲਾਂ 'ਚ ਜਦੋਂ ਨੋਟਬੰਦੀ ਹੋਈ ਹੈ ਉਦੋਂ ਬਿੱਲਾ ਨੇਤਰ ਆਪਣਾ ਜਿਹੜਾ ਉਹ ਮੈਨੂੰ ਮੱਝਾਂ ਮਿਲਾਉਣ ਵਾਸਤੇ ਉੱਥੋਂ ਕੱਢ ਕੇ ਦਿੱਤਾ।
ਹਾਂਜੀ। ਹਾਂਜੀ। ਜੀ ਜੀ।
ਤੇ ਉਸ ਤੋਂ ਬਾਅਦ ਚਲੋ ਇਹ ਪੈਦਾ ਹੋਇਆ ਆਪਣੇ ਘਰੇ।
ਹਾਂਜੀ।
ਤੇ ਚਲੋ ਆਪਾਂ ਛੋਟਾ ਹੁੰਦਾ ਸੇਲ ਕਰਤਾ ਸੀ।
ਹਾਂਜੀ।
ਤੇ ਚਲ ਅੱਜ ਬਾਈ ਹਰਜਿੰਦਰ ਦੀ ਬਦੌਲਤ ਤੇ ਆਪਾਂ ਨੂੰ ਬਾਈ ਜਗੂਬ ਕੋਲੇ ਪਤਾ ਲੱਗਾ ਵੀ ਝੋਟਾ ਇੱਥੇ ਇਹਨਾਂ ਕੋਲੇ ਆ।
ਹਾਂਜੀ। ਹਾਂਜੀ।
ਫਰੀਦਕੋਟ ਸੀਗੇ, ਇੱਥੇ ਰਿਹਾਇਸ਼ ਇਹਨਾਂ ਦੀ।
ਹਾਂਜੀ।
ਤੇ ਚਲੋ ਉਹਨਾਂ ਦੇ ਦੱਸਣ ਮੁਤਾਬਕ ਆਪਾਂ ਇੱਥੇ ਪਹੁੰਚੇ ਤੇ ਪਹੁੰਚ ਕੇ ਚਲੋ ਮਿਹਰਬਾਨੀ ਉਹਨਾਂ ਦੀ, ਧੰਨਵਾਦ ਤੇ ਜਗੂਬ ਸਾਹਿਬ ਦਾ ਵੀ ਜਿਨ੍ਹਾਂ ਨੇ ਚਲੋ ਆਪਾਂ ਨੂੰ ਆਪਣੀ ਚੀਜ਼ ਵਾਪਸ ਕਰਤੀ।
ਹਾਂਜੀ। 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 ਤੇ ਇਹਦਾ ਜਾਣੀ ਦੀ ਮਾੜਾ ਜਿਹਾ ਜਿਵੇਂ ਵੀ ਇਹ ਸਾਹਣ ਦਾ ਕੀ ਇਹਦੀ ਡਿਟੇਲ ਸਾਰੀ?
ਹਾਂਜੀ, ਤੇ ਇਹਦੀ ਇਹਦੀ ਮਾਂ ਨੇ ਮਤਲਬ ਤਿੰਨਾਂ ਮੇਲਿਆਂ ਤੇ ਮਿਲਕਿੰਗ ਕਰਾਈ ਹੈ।
ਹਾਂਜੀ।
ਤਿੰਨਾਂ ਮੇਲਿਆਂ ਦੇ ਮਿਲਕਿੰਗ ਕਰਾਈ ਆ ਤੇ ਮਿਲਕ ਬਿਊਟੀ ਦੇ ਵਿੱਚ ਵੀ ਸ਼ੋਅ ਦੇ ਵਿੱਚ ਮੰਨ ਲਓ ਵੀ ਪ੍ਰਾਈਜ਼ ਜਿੱਤੇ ਆ।
ਵੀ ਨੰਬਰਾਂ 'ਚ ਲੱਗੀ। ਹਾਂਜੀ।
ਤੇ ਪਟਿਆਲੇ ਵੀ ਚਵਾਈ ਨੇ ਸਤਾਰਾਂ ਦੇ ਵਿੱਚ, ਸੋਲਾਂ ਚ ਸ੍ਰੀ ਮੁਕਤਸਰ ਸਾਹਿਬ ਤੇ ਉੱਨੀ ਦੇ ਵਿੱਚ ਬਟਾਲੇ।
ਹਾਂਜੀ।
ਇਹਦੀ ਮਾਂ ਨੇ ਦੁੱਧ ਦੀਆਂ ਤਿੰਨ ਚਵਾਈਆਂ ਮੇਲਿਆਂ ਦੀਆਂ ਕਰਵਾਈਆਂ ਨੇ।
ਬਟਾਲੇ। ਹਾਂਜੀ।
ਕਿੰਨਾ ਕਿੰਨਾ ਚ ਆਇਆ?
ਤੇ ਮੰਨ ਲਓ ਘਰ ਦੇ ਵਿੱਚ ਵੀਹ ਕਿਲੋ ਆਪਣੇ ਕੋਲ ਦੁੱਧ ਮਾਂ ਦਿੰਦੀ ਆ ਉਹ, ਤੇ ਮੇਲਿਆਂ ਦੇ ਉੱਤੇ ਸਾਢੇ ਅਠਾਰਾਂ ਦਿੱਤਾ ਇਹਨੇ ਇਹਦੀ ਮਾਂ ਨੇ।
ਹਾਂਜੀ। ਹਾਂਜੀ।
ਤੇ ਸ੍ਰੀ ਮੁਕਤਸਰ ਸਾਹਿਬ ਤੋਂ ਸੈਕਿੰਡ ਪ੍ਰਾਈਜ਼ ਲਿਆ ਸੀ ਇਹਦੀ ਮਾਂ ਨੇ,
ਹਾਂਜੀ।
ਬਿਨਾਂ ਬੋਸਟਨ ਤੋਂ।
ਹਾਂਜੀ।
ਬਦਾਉਂਟੋ ਤੋਂ।
ਹਾਂਜੀ।
ਉਦੋਂ ਤਾਂ ਬੋਸਟਨ ਵਾਲਾ ਕੋਈ ਹੈ ਨਾ ਕਿਸੇ ਦੇ ਦਿਮਾਗ 'ਚ ਹੀ ਨਹੀਂ ਗਿਆ ਸੀ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ। ਚਲੋ ਹੁਣ ਜ਼ਿਆਦਾ।
ਤੇ ਮੁੜ ਕੇ ਪਟਿਆਲੇ ਵੀ ਸਾਢੇ ਅਠਾਰਾਂ ਹੀ ਉੱਥੇ ਦਿੱਤਾ ਇਹਨੇ।
ਹਾਂਜੀ।
ਤੇ ਉਦੋਂ ਬ- ਬਟਾਲੇ ਥੋੜ੍ਹਾ ਜਿਹਾ ਘੱਟ ਗਈ ਸੀ ਕਿਉਂ ਬਾਰਿਸ਼ ਆ ਗਈ ਕਰਕੇ ਮੌਸਮ ਖਰਾਬ ਹੋ ਗਿਆ।
ਮੀਂਹ ਆ ਗਿਆ ਸੀ। ਹਾਂਜੀ।
ਤੇ ਉੱਥੋਂ ਵੀ ਮਤਲਬ ਥਰਡ ਪ੍ਰਾਈਜ਼ ਫੇਰ ਵੀ ਲੈ ਗਈ।
ਹਾਂਜੀ।
ਤੇ ਬਹੁਤ ਵਧੀਆ ਮੰਨ ਲਓ ਉਧਰੋਂ ਬਿੱਲੇ ਨੇਤਰ ਦਾ ਆ ਗਿਆ।
ਤੇ ਉਧਰੋਂ ਇਹ ਬਿੱਲੇ ਦਾ ਆ ਗਿਆ। ਤੇ ਭੈਣ ਇਹਦੀ ਵੀ ਆਪਾਂ
ਤੇ ਮੰਨ ਲਓ ਪੰਜ ਲੱਖ ਰੁਪਏ ਦੀ ਸੇਲ ਕੀਤੀ, ਸਭ ਨੂੰ ਪਤਾ ਬਹੁਤ ਵੱਡੀ ਕੀਮਤ ਤੇ ਸੀ ਉਸ ਟਾਈਮ ਦੇ ਵਿੱਚ, ਕੋਈ ਮੰਨਦਾ ਨਹੀਂ ਸੀ ਜਦੋਂ ਆਪਾਂ ਸੇਲ ਕੀਤੀ ਹੈ।
ਇਹਦੀ ਭੈਣ। ਹਾਂਜੀ, ਉਹ ਹਾਂਜੀ, ਬਿਲਕੁਲ ਬਿਲਕੁਲ ਸੇਲ ਕੀਤੀ ਹੈ।
ਤੇ ਬਾਕੀ ਇਹਦੀ ਮਾਂ ਜਿਹੜੀ ਹੈਗਾ ਇਹਦਾ ਪਿਓ, ਉਹਦੀ ਮਾਂ ਦਾ ਵੀ ਰਿਕਾਰਡ ਮੰਨ ਲਓ ਤੇਈ ਕਿਲੋ ਆਪਾਂ ਨੈਸਲੇ ਨੂੰ ਚਵਾਇਆ ਹੋਇਆ।
ਨਹੀਂ, ਹਾਂਜੀ, ਵੀ ਸਾਰਾ ਜਾਣੀ ਦੀ ਪੀੜ੍ਹੀਆਂ ਦਾ ਰਿਕਾਰਡ ਇਕੱਠਾ ਹੋ ਗਿਆ।
ਹਾਂ, ਰਿਕਾਰਡ ਫੁੱਲ ਕਲੀਅਰ।
ਇਹ ਬਾਈ ਜਕੂਬ ਆ, ਇਹ ਆਪਾਂ ਨੂੰ ਕੱਟੀਆਂ ਵੀ ਦੋ ਦਿੱਤੀਆਂ ਇਹਨਾਂ ਨੇ। ਤੇ ਹੁਣ ਇਹ ਤੋਂ ਪੁੱਛ ਲੈਨੇ ਵੀ ਇਹ ਸਾਹਣ ਜਦੋਂ ਲਿਆ ਕਿਹਨੇ ਦੱਸਿਆ ਤੇ ਕਿਸ ਹਿਸਾਬ ਨਾਲ ਪਹੁੰਚਿਆ ਸਾਹਣ ਕੋਲੇ ਤੁਸੀਂ।
ਜੀ।
ਇਹ ਚਾਂਦੀ ਦੇ ਘਰ ਸੀ। ਮੁੜ ਕੇ ਚਾਂਦੀ ਨੇ ਦੱਸਿਆ ਵੀ ਉਸ ਬੰਦੇ ਦਾ ਕੀ ਨਾਂ ਸੀ?
ਹਾਂਜੀ।
ਹਰਜਿੰਦਰ।
ਹਰਜਿੰਦਰ, ਹਰਜਿੰਦਰ ਨੇ ਲੈ ਕੇ ਦਿੱਤਾ, ਠੀਕ ਆ, ਚਾਂਦੀ।
ਉਹਦੇ ਘਰ ਗਏ ਤੇ ਇਹਨਾਂ ਦੇ ਡੈਡੀ ਦੋਵੇਂ ਸੀ। ਫਿਰ ਅਸੀਂ ਉੱਥੇ ਇੱਕ ਲੱਖ ਤੇ ਪੱਚੀ ਹਜ਼ਾਰ ਦਾ ਖਰੀਦ ਸਾਰਾ ਰਿਕਾਰਡ ਤੇ ਬਲਕਾਰ ਦੇ ਘਰੋਂ ਆਇਆ।
ਹਾਂਜੀ। ਮਗਰੋਂ ਸਾਰਾ ਤੁਹਾਨੂੰ ਰਿਕਾਰਡ ਦੱਸਤਾ ਵੀ ਉਹ ਮੈਂ ਦਾ ਕੱਟਾ। ਹਾਂਜੀ। ਹਾਂ, ਬਲ ਵੀ ਬਲਕਰਨ ਦੇ ਘਰੋਂ ਆਇਆ। ਫੋਟੋ ਦੇਖ ਕੇ ਇਹਨੇ ਖਰੀਦਿਆ ਸੀ ਤੇ ਬਾਈ ਬਲਕਰਨ ਨੇ ਚਲੋ ਆਪਾਂ ਨੂੰ ਅਸੀਂ ਕਿਹਾ ਵੀ ਰਲ ਮਿਲ ਕੇ ਚਲੋ ਲਈਏ ਸਾਹਣ, ਵੀ ਆਪਣੇ ਹੁਣ ਹੈ ਨਹੀਂ ਸੀ ਨੇੜੇ ਤੇੜੇ, ਤੇ ਡਾਇਰੈਕਟ ਰੂਟ ਕ੍ਰੋਸਿੰਗ ਤੇ ਛੱਡ ਦਿਆ ਕਰਾਂਗੇ ਤੇ ਨਾਲੇ ਆਪ ਦਾ ਮਾਲ ਡੰਗਰ ਘਰੇ ਆ ਉਹ ਤਿਆਰ ਹੋ ਜੂ।
ਜੇ ਸਾਹ ਦਾ ਗਾੜੀ ਪੈਦਾ ਹੋਇਆ।
ਤੇ ਆਹ ਦੋ ਕੱਟੀਆਂ ਲਈਆਂ, ਇਹ ਦੱਸੋ ਬਾਈ ਕਿਹੜੇ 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 ਸਾਹਣ ਦੀਆਂ ਦੋਵੇਂ ਕੱਟੀਆਂ?
ਇਹ ਗਹਿਰੀ ਵਾਲੇ ਸਾਹਣ ਦੀਆਂ ਕੱਟੀਆਂ, ਜਿਹੜੀ ਆਹ ਕੱਟੀ ਆ ਤੇ ਦੂਜਾ ਸਾਹਣ ਲਿਆਏ ਸੀ ਨਕੋਦਰੋਂ, ਉਹ ਵੀ ਗਹਿਰੀ ਵਾਲੇ ਚ ਸਾਹਣ ਦਾ ਸੀ ਬੱਚਾ, ਉਹ ਉਹਦਾ ਗਾਂ ਇਹ ਬੱਚਾ।
ਹਾਂਜੀ। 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 ਠੀਕ ਹੈ, ਠੀਕ
ਹਾਂਜੀ, ਇਹ ਦੋਵੇਂ ਗਹਿਰੀ ਵਾਲੇ ਸਾਹਣ ਦੀਆਂ ਹੀ ਗਾਂ ਕੱਟੀ।
ਬਾ-
ਠੀਕ।
ਹਾਂਜੀ।
ਬਾਕੀ ਨਾ ਪਿੰਦੇ ਗੱਲ ਇਹਦੇ ਚ ਆਵਾਂ, ਇਹਦੀ ਮਾਂ ਦਾ ਦੁੱਧ ਵੀ, ਇਹਦੀਆਂ ਭੈਣਾਂ ਦਾ ਦੁੱਧ ਵੀ ਆ ਗਿਆ ਤੇ ਗਾਂ ਦੀਆਂ ਧੀਆਂ ਵੀ ਇਹਦੇ ਉੱਤੇ ਆ ਗਈਆਂ।
ਹਾਂਜੀ। ਹਾਂਜੀ। ਦੁੱਧ ਤੇ ਆ ਗਈਆਂ।
ਪਹਿਲਾਂ ਨੇ ਪੰਦਰਾਂ ਪਲੱਸ, ਮੈਂ ਬਾਈ ਹਰਜਿੰਦਰ ਨੇ ਦੱਸਿਆ ਵੀ ਇਹਦੀ ਧੀ ਨੇ ਪਹਿਲਾਂ ਨੇ ਪੰਦਰਾਂ ਪਲੱਸ ਦੁੱਧ ਦਿੱਤਾ ਹਨਾ।
ਹਾਂਜੀ। ਦਿੱਤਾ ਵੀ ਉਹਦੇ ਕੋਲ
ਇਹ ਚੀਜ਼ਾਂ ਚਾਰ ਛਪੇਰੋਂ ਹੀ ਇਹਦੇ ਪਿਓ ਪੱਖ ਤੋਂ ਵੀ ਮਿਲਕ ਦਾ ਰਿਕਾਰਡ ਪੂਰਾ, ਮਾਂ ਪੱਖ ਤੋਂ ਵੀ ਪੂਰਾ ਤੇ ਆਟੋਮੈਟਿਕ ਹੀ ਕੁਦਰਤ ਵੱਲੋਂ ਮਿਲਕ ਵਾਲੀਆਂ ਤਾਂ ਜੰਮਣਗੀਆਂ, ਜੇ ਇੱਥੋਂ ਨਾ ਜੰਮੀਆਂ ਤਾਂ ਫਿਰ ਜੰਮਦੀਆਂ ਵੀ ਨਹੀਂ ਕਿਤੇ ਹਨਾ।
ਆਟੋਮੈਟਿਕ ਬਿਲਕੁਲ ਸਾਰਾ ਜੰਮਣ ਜੰਮਦੀਆਂ। ਨਹੀਂ ਨਹੀਂ, ਇਹ ਤਾਂ ਗੱਲ ਬਿਲਕੁਲ ਤਾਂਹੀਏ ਬਾਈ ਲੈ ਲਿਆ। ਚਲੋ ਮਈਆਂ ਹੁਣ ਡਾਇਰੈਕਟ ਕ੍ਰੋਸ ਕਰਾਵਾਂਗੇ ਕਰਮ ਵਾਲੇ ਤੋਂ। ਇਹ ਸਾਹਣ ਤੇ ਦੋ ਆ ਕੱਟੀਆਂ।
ਬਾਕੀ ਬੂਥੀ ਬਾਥੀ ਦਾ ਕਿੱਡਾ ਸੁਨੱਖਾ, ਅੱਖ ਉੱਖ ਸਾਰੇ ਪਣ ਪੂਰੇ, ਮੰਨ ਲਓ ਝੋਟੇ ਦੇ ਕਿਤੇ ਵੀ ਕੋਈ ਕਮੀ ਨਹੀਂ ਹੈਗੀ।
ਹਾਂਜੀ। ਲਓ ਜੀ, ਆਹ ਸਾਰੇ ਜਾਣੇ ਆ ਤੇ ਆਹ ਲੈ ਚੱਲੇ ਆ ਇਹਨੂੰ ਕਰਮ ਵਾਲੇ ਨੂੰ, ਵਾਧਾ ਕਰੇ ਤੇ ਮਈਆਂ ਤੇ ਵੀ ਡਾਇਰੈਕਟ ਕ੍ਰੋਸਿੰਗ ਤੇ ਛੱਡਾਂਗੇ। ਸਤਿ ਸ੍ਰੀ ਅਕਾਲ ਜੀ।